ਤੇ mahindra B275 ਲੈ ਕੇ ਆਏ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਇਹ ਕਿਹੜਾ ਮਾਡਲ ਆ ਬਾਈ?
ਇਹ ਬਾਈ 98 ਮਾਡਲ ਆ।
ਠੀਕ ਆ।
ਸਾਰਾ ਟਰੈਕਟਰ ਰੀਨਲ ਆ।
ਠੀਕ ਆ।
ਇਹ TU ਆ, 98 ਚ TU ਆਇਆ ਸੀਗਾ।
ਠੀਕ ਆ ਬਾਈ।
39 HP ਆ ਇਹ।
ਠੀਕ ਆ।
ਵੀ 475 ਹੀ ਹੁੰਦਾ ਵਾ।
ਠੀਕ ਆ।
11 ਹਲ ਖਿੱਚਦਾ। TU 98 model ਆ।
ਟਾਇਰਾਂ ਦੀ ਗੱਲ ਕਰੀਏ ਤਾਂ?
ਟਾਇਰ ਬਾਈ ਮੂਹਰਲੇ ਜਮਾਂ ਨਵੇਂ, ਮਗਰਲੇ 30 ਕੁ ਪੈਸੇ।
ਠੀਕ ਆ। ਇਹ ਪੰਜਾਬ ਨੰਬਰ ਆ?
ਹਾਂਜੀ।
ਕਿੱਥੋਂ ਦਾ?
ਜਗਰਾਉਂ ਦਾ।
ਜਗਰਾਉਂ ਦਾ ਨੰਬਰ ਆ।
ਹਾਂਜੀ।
ਹੁਣ ਟਰੈਕਟਰ ਗਲਿਆ ਪਿਲਿਆ ਕਿਤੋਂ ਨਹੀਂ, ਦੇਖ ਸਕਦੇ ਆ।
ਜਮਾਂ ਹੀ ਨਹੀਂ।
ਰੀਨਲ ਆ ਸਾਰਾ?
ਹਾਂਜੀ ਹਾਂ।
ਸਮਾਨ ਇਹਦੇ ਨਾਲ ਕੀ ਕੁਛ, ਡੰਡਾ ਫੱਟੀ?
ਸਮਾਨ ਇਹਦੇ ਨਾਲ ਛਤਰੀ ਹੈਗੀ ਆ ਬਾਈ ਜਮਾਂ ਨਵੀਂ।
ਅੱਛਾ, ਮਿਲੂਗੀ ਨਾਲ?
ਹਾਂ, ਜਮਾਂ ਨਵੀਂ ਛਤਰੀ ਹੈਗੀ ਆ, ਡੰਡਾ ਹੈਗਾ, ਫੱਟੀ ਵੀ ਹੈਗੀ।
ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਮਿਲੂਗਾ।
ਆ ਤੁਸੀਂ ਦੇਖ ਲਓ ਟਰੈਕਟਰ, ਸਾਰਾ ਰੀਨਲ ਟਰੈਕਟਰ ਆ।
ਰੰਗ ਪੇਂਟ ਦਾ ਸਹੀ ਆ ਸਾਰਾ, ਰੀਨਲ।
ਜਮਾਂ ਨਵੀਂ ਬੈਟਰੀ ਹੈ।
ਕਿਹੜੀ ਕੰਪਨੀ ਦੀ ਦਿਖਾਈ ਬਾਈ?
ਅਮਰੋਨ ਦੀ ਆ।
ਜਮਾਂ ਨਵੀਂ?
ਹਾਂ।
ਗਾਰੰਟੀ ਵਾਲੀ?
ਗਾਰੰਟੀ।
ਠੀਕ ਆ। ਪੰਜਾਬ ਨੰਬਰ ਆ ਤੇ ਛੋਟੇ ਜ਼ਿਮੀਦਾਰ ਵਾਸਤੇ ਚੰਗਾ ਮਤਲਬ।
ਹਾਂਜੀ ਹਾਂ।
ਕੀ ਡਿਮਾਂਡ ਕਰਦੇ ਬਾਈ ਇਹਦੀ?
ਡਿਮਾਂਡ ਬਾਈ ਇਹਦੀ 1.5 ਲੱਖ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਹੋ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਹੈ ਮਾਣ ਤਾਣ ਕਰੋਗੇ?
ਗਿਫਟ ਦਵਾਂਗੇ ਨਾਲ।
ਗਿਫਟ ਦੇਵਾਂਗੇ, ਪੱਕੀ ਗੱਲ ਆ?
ਪੱਕੀ ਬਾਈ।
ਚੱਲ ਠੀਕ ਹੈ। ਕਿਹੜੇ ਪਿੰਡ ਖੜਾ ਬਾਈ ਇਹ?
ਇਹ ਪਿੰਡ ਮੋਗੇ ਦੇ ਨਾਲ ਹੀ ਆ, ਬੁੱਗੀਪੁਰਾ।
ਨੰਬਰ ਬੋਲ ਦੀਂ ਬਾਈ।
9464028072।
ਠੀਕ ਆ ਬਾਈ, ਧੰਨਵਾਦ।